ਸਤਿ ਸ਼੍ਰੀ ਅਕਾਲ ਜੀ, ਆਪਾਂ ਆਏ ਹੋਏ ਸੀਗੇ ਚੋਖੀ ਢਾਣੀ ਪੰਚਕੁਲਾ ਦੇ ਵਿੱਚ। ਇਹ ਜਗ੍ਹਾ ਘੁੰਮਣ ਲਈ ਆ ਤੇ ਰਾਜਸਥਾਨੀ ਸੈਟਅਪ ਜਿਹੜਾ ਇਹਨਾਂ ਨੇ ਬਣਾਇਆ ਹੋਇਆ, ਬਹੁਤ ਹੀ ਸੋਹਣਾ ਸੈਟਅਪ ਬਣਾਇਆ ਹੋਇਆ। ਸਾਰਾ ਰਾਜਸਥਾਨੀ ਕਲਚਰ ਆ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗਾ। ਅਤੇ ਦੂਜਾ ਨੰਬਰ ਖਾਣ ਪੀਣ ਵੀ ਰਾਜਸਥਾਨੀ ਆ ਸਾਰਾ। ਇਹਨਾਂ ਨੇ ਆਪਣਾ ਰਾਜਸਥਾਨੀ ਜਿਹੜਾ ਸੈਟਅਪ ਲਗਾਇਆ ਹੋਇਆ, ਸਾਰੀਆਂ ਚੀਜ਼ਾਂ ਉਹੀ ਰੱਖੀਆਂ ਹੋਈਆਂ ਨੇਗੀਆਂ, ਉਸ ਤਰ੍ਹਾਂ ਦਾ ਹੀ ਸਾਰਾ ਕੁਝ ਬਣਾਇਆ ਹੋਇਆ। ਕਿੰਨੀਆਂ ਪੁਰਾਣੀਆਂ, ਕਿੰਨੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ ਪੁਰਾਣੀਆਂ ਪਈਆਂ ਨੇਗੀਆਂ ਇੱਥੇ। ਇਹ ਲੇਡੀਜ਼ ਬਣਾਈਆਂ ਹੋਈਆਂ ਨੇ ਇੱਥੇ, ਚੁੱਲ੍ਹਾ ਚੌਂਕਾ ਜਿਵੇਂ ਸਾਰਾ ਕੁਝ, ਮਧਾਣੀ ਵਗੈਰਾ ਸਾਰਾ ਕੁਝ ਰੱਖਿਆ ਹੋਇਆ ਤੇ ਇੱਥੋਂ ਇਹਦੀ ਸ਼ੁਰੂਆਤ ਹੁੰਦੀ ਆ। ਇੱਥੇ ਅੱਗੇ ਆ ਜਿਹੜਾ ਮੰਦਿਰ ਦੇ ਟਾਈਪ ਬਣਿਆ ਹੋਇਆ ਏ। ਇਹ ਸਾਰਾ ਹੀ ਆ ਜਿਹੜਾ ਘੁੰਮਣ ਨੂੰ ਆ, ਕਾਫੀ ਸਾਰੀ ਜਗ੍ਹਾ ਹੈ, ਬਹੁਤ ਖੁੱਲੀ ਡੁੱਲੀ ਜਗ੍ਹਾ ਹੈ ਤੇ ਬਹੁਤ ਹੀ ਵਧੀਆ ਹੈ ਘੁੰਮਣ ਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ। ਤੇ ਪ੍ਰਾਈਸ ਵੀ ਇਹਦੇ ਜਿਹੜੇ ਰੀਜ਼ਨਲ ਨੇਗੇ। ਸਭ ਤੋਂ ਪਹਿਲਾਂ ਸਾਨੂੰ ਜਾਂਦਿਆਂ ਨੂੰ ਹੀ ਜੂਸ ਵਗੈਰਾ ਜਿਹੜਾ ਸਰਵ ਕੀਤਾ ਜਾਂਦਾ ਹੈ। ਇਹ ਇੱਥੇ ਬਣਿਆ ਹੋਇਆ ਹੈ। ਕਾਫੀ ਇਦਾਂ ਦੀਆਂ ਝੌਂਪੜੀਆਂ ਜਿਹੀਆਂ ਜਿਹੜੀਆਂ ਅਲੱਗ-ਅਲੱਗ ਬਣੀਆਂ ਹੋਈਆਂ ਨੇ ਤੇ ਅਲੱਗ-ਅਲੱਗ ਜਗ੍ਹਾ ਇਹ ਸਾਰਾ ਕੁਝ ਪਰਫਾਰਮ ਕਰਦੇ ਨੇਗੇ। ਇਸ ਤਰ੍ਹਾਂ ਇਹ ਜਗ੍ਹਾ ਏ, ਕਾਫੀ ਖੁੱਲੀ ਜਗ੍ਹਾ ਏ, ਬਹੁਤ ਹੀ ਸੋਹਣਾ ਬਣਿਆ ਹੋਇਆ ਏ। ਜਿਵੇਂ ਜਿਵੇਂ ਅੱਗੇ ਅੱਗੇ ਜਾਈ ਜਾਓਗੇ, ਅੱਗੇ ਅੱਗੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮਿਲੀ ਜਾਣਗੀਆਂ ਉਸੇ ਹਿਸਾਬ ਨਾਲ। ਇਹ ਅੱਗੇ ਖਾਣ ਪੀਣ ਨੂੰ ਪੋਹਾ ਵਗੈਰਾ ਤੇ ਨੂਡਲਸ ਵਗੈਰਾ, ਸੈਂਡਵਿਚ, ਇਹ ਚੀਜ਼ਾਂ ਜਿਹੜੀਆਂ ਇੱਥੇ ਅੱਗੇ ਸਰਵ ਕੀਤੀਆਂ ਜਾਂਦੀਆਂ ਨੇਗੀਆਂ। ਲੋਕ ਬਹੁਤ ਜ਼ਿਆਦਾ ਆਏ ਹੋਏ ਨੇਗੇ। ਅਲੱਗ-ਅਲੱਗ ਇਹ ਆਪਣੇ ਨਾਟਕ, ਡਾਂਸ ਜਾਂ ਫਿਰ ਕਈ ਇੱਥੇ ਟ੍ਰਿਕ ਵਾਲੇ, ਜਾਦੂ ਵਾਲੇ ਸਾਰੇ ਹੀ ਇੱਥੇ ਮੌਜੂਦ ਹੈਗੇ ਨੇ। ਜੇ ਤੁਸੀਂ ਆਪਣੇ ਹੱਥ ਵਗੈਰਾ ਦਿਖਾਉਣੇ ਆ, ਉਹ ਵੀ ਇੱਥੇ ਹੈਗੇ ਨੇਗੇ। ਹੱਥ ਵਗੈਰਾ ਵੀ ਦੇਖਦੇ ਆ। ਇੱਥੇ ਬੈਠਣ ਨੂੰ ਆ ਤੇ ਅੱਗੇ ਖਾਣਾ ਲੱਗਿਆ ਹੋਇਆ, ਸਾਰੇ ਬਸ ਖਾਣਾ ਖਾਣ ਜਾ ਰਹੇ ਨੇ। ਵੀਡੀਓ ਇਹ ਵੈਸੇ ਪਹਿਲਾਂ ਦੀ ਆ ਤੇ ਹੁਣ ਆਪਾਂ ਜਿਹੜੀ ਪਾਈ ਆ, ਉੱਥੇ ਹੈ ਜਿਹੜਾ ਤੁਹਾਨੂੰ ਮਿਲ ਜੂਗਾ ਸਾਰਾ ਕੁਝ ਖਾਣ ਨੂੰ। ਬਾਅਦ ਦੇ ਵਿੱਚ ਅੰਦਰ ਦਿੱਤਾ ਜਾਂਦਾ ਹੈ। ਬੈਲ ਬਣਾਏ ਹੋਏ ਨੇ ਇੱਥੇ, ਇਸ ਤਰ੍ਹਾਂ ਬਣਾਇਆ ਹੋਇਆ। ਬੱਚਿਆਂ ਨੂੰ ਰੀਸ ਲਾਉਣ ਨੂੰ ਚੀਜ਼ਾਂ ਨੇਗੀਆਂ ਉਰੇ। ਇੱਧਰ ਸਾਈਡ ਉੱਪਰ ਇਹਨਾਂ ਨੇ ਪੁੱਲ ਜਿਹਾ ਬਣਾਇਆ ਹੋਇਆ ਹੈ, ਉੱਪਰ ਜਾ ਕੇ ਤੁਸੀਂ ਫੋਟੋ ਵਗੈਰਾ ਕਲਿੱਕ ਕਰਨੀਆਂ ਨੇਗੀਆਂ, ਉਹ ਵੀ ਕਰ ਸਕਦੇ ਹੋ। ਤੇ ਆ ਮਿੱਟੀ ਦੇ ਜਿਹੜੇ ਬਰਤਨ ਆ, ਤੁਸੀਂ ਵੀ ਟਰਾਈ ਕਰ ਸਕਦੇ ਹੋ, ਬਣਾ ਸਕਦੇ ਹੋ, ਬਣਾ ਰਹੇ ਸੀਗੇ ਇੱਥੇ। ਇਹ ਗਲਾਸ ਦੇ ਉੱਪਰ, ਕਦੀ ਦਾਤੀ ਦੇ ਉੱਪਰ, ਕਦੀ ਕਿਵੇਂ ਆਪਣਾ ਡਾਂਸ ਆ ਜਿਹੜਾ ਕਰਕੇ ਦਿਖਾਉਂਦੇ ਨੇਗੇ। ਬੜਾ ਹੀ ਪਿਆਰਾ ਲੱਗਦਾ ਏ ਤੇ ਬਹੁਤ ਹੀ ਮੁਸ਼ਕਲ ਆ। ਤੇ ਅੱਗੇ ਇਹ ਕਨਸੈਪਟ ਆ, ਗੁਫਾ ਜੀ ਟਾਈਪ ਬਣਾਇਆ ਹੋਇਆ, ਅੰਦਰ ਗੁਫਾ ਜੀ ਆ। ਮੈਨੂੰ ਕਹਿੰਦੇ ਤੂੰ ਚੱਲ।
ਇੱਥੋਂ ਪਾਣੀ ਆ ਜਿਹੜਾ ਨਿਕਲਦਾ। ਇਹ ਬੜੀ ਸੋਹਣੀ ਕਿਸ਼ਤੀ ਜਿਹੀ ਬਣਾਈ ਹੋਈ ਆ, ਬਹੁਤ ਸੋਹਣਾ ਲੱਗਦਾ ਇਹ ਵੀ, ਮਤਲਬ ਦੇਖਣ ਨੂੰ ਬੜਾ ਪਿਆਰਾ ਲੱਗਦਾ। ਤੇ ਰਾਤ ਦਾ ਵਿਊ ਆ ਇੱਥੇ, ਰਾਤ ਨੂੰ ਇਸ ਤਰ੍ਹਾਂ ਹੈ ਜਿਹੜਾ ਅੱਗੇ ਉੱਥੇ ਤੁਹਾਨੂੰ ਖਾਣਾ ਪਰੋਸਿਆ ਜਾਂਦਾ ਹੈ ਥਾਲੀ ਦੇ ਵਿੱਚ, ਰਾਜਸਥਾਨੀ ਥਾਲੀ ਆ ਜਿਹੜੀ ਉਹ ਸਰਵ ਕਰੀ ਜਾਂਦੀ ਆ। ਉਹ ਵੀਡੀਓ ਕਲਿੱਪ ਆ ਜਿਹੜੀ ਮਿਸ ਹੋ ਗਈ। ਤੇ ਇਹ ਇਸ ਤਰ੍ਹਾਂ ਲਾਈਟਾਂ ਹੀ ਲਾਈਟਾਂ ਲੱਗੀਆਂ ਹੋਈਆਂ ਨੇਗੀਆਂ। ਸਾਰਾ ਰਾਤ ਦਾ ਵਿਊ ਆ। ਰਾਤ ਨੂੰ ਵੀ ਬੜਾ ਸੋਹਣਾ ਲੱਗਦਾ, ਤੁਸੀਂ ਦਿਨੇ ਵੀ ਆ ਸਕਦੇ ਹੋ।
ਆਪ ਕਹਿ ਰਹੀ ਸੀ ਉਹਨੂੰ।
4-5 ਵਜੇ ਤੋਂ ਹੈ ਜਿਹੜੀ ਐਂਟਰੀ ਸ਼ੁਰੂ ਹੋ ਜਾਂਦੀ ਹੈ। ਗਰਮੀ ਦੇ ਵਿੱਚ ਜ਼ਿਆਦਾ ਧੁੱਪ ਹੋਣ ਕਰਕੇ ਦਿਨ 'ਚ ਤਾਂ ਤੁਸੀਂ ਘੁੰਮ ਹੀ ਨਹੀਂ ਸਕਦੇ ਹੈਗੇ।
ਕੁਛ ਖਾਣਾ ਹੋ ਗਿਆ।
ਸਰਦੀ ਦੇ ਵਿੱਚ ਇੰਨੀ ਜ਼ਿਆਦਾ ਧੁੱਪ ਗਰਮੀ ਨਹੀਂ ਹੁੰਦੀ ਹੈਗੀ, ਉਸ ਟਾਈਮ ਤੇ ਘੁੰਮ ਸਕਦੇ ਹੋ। ਤੇ ਆਹ ਮਤਲਬ ਇੱਥੇ ਇਹਨਾਂ ਨੇ ਰਾਜਸਥਾਨ ਦੇ ਜਿਹੜੇ ਮਸ਼ਹੂਰ ਰਾਜੇ ਨੇਗੇ, ਉਹਨਾਂ ਦਾ ਕੀਤਾ ਹੋਇਆ ਇਹ ਸ਼ੋਅ। ਅੱਗੇ ਜਾ ਕੇ ਉੱਥੇ ਉਹ ਸਾਗ ਵਗੈਰਾ, ਰੋਟੀ ਵਗੈਰਾ ਸੀਗੀ। ਤੇ ਇਹ ਸੈਟਅਪ ਆ, ਮੰਜੇ ਵਗੈਰਾ ਲਾਏ ਹੋਏ ਨੇਗੇ ਇੱਥੇ। ਮੁੰਡਾ ਡਾਂਸ ਆ ਜਿਹੜਾ ਕਰਕੇ ਦਿਖਾਉਂਦਾ ਏ।
ਕਿਹੜਾ? ਆਹ ਕਿਹੜਾ ਜਾਦੂਗਰ ਹੈ ਮੈਂ?
ਰਹਿਣ ਦੋ। ਕਾਹਨੂੰ ਜਵਾਕ ਵਿਚਾਰੇ ਰੱਸੀ ਤੇ ਚੜ੍ਹਨਗੇ ਰਾਤ ਨੂੰ।
ਹਾਂ, ਛੱਡੋ ਫਿਰ। ਕਠਪੁਤਲੀ ਦੇਖ ਲਓ ਜਿਹੜੀ ਦੇਖਣ ਵਾਲੀ ਚੀਜ਼।
को उठाना पड़ेगा, स्टेप करके दिखाना पड़ेगा, में जब ये गाना बजेगा।
15वीं और 16वीं शताब्दी में मेवाड़ के राणा कुंभा और राणा सांगा ने मेवाड़ की कीर्ति को शिखर तक पहुंचाया। उन्हीं के वंशज महाराणा प्रताप का जन्म 9 मई 1540 को कुंभलगढ़ के किले में हुआ। यहीं इसी स्थान पर।
ਅੱਛਾ, ਆਫਿਸ ਆ, ਆਫਿਸ।